ਵਾਹਿਗੁਰੂ। ਸ਼੍ਰੀ ਵਾਹਿਗੁਰੂ। ਵਾਹਿਗੁਰੂ ਜੀ। Sant ਸਰਨ ਜੋ ਜਨ ਪਰੈ ਸੋ ਜਨ ਉਧਰਨ ਹਾਰ। Sant ਕੀ ਨਿੰਦਾ ਨਾਨਕਾ ਬਾਹਰ ਬਾਹਰ Avtar, ਬਾਹਰ ਬਾਹਰ Avtar. ਐਸੀ ਮਾਂ, ਐਸੀ ਮਾਂ, ਐਸੀ ਮੰਗ ਗੋਬਿੰਦ ਤੇ। ਐਸੀ ਮਾਂ, ਐਸੀ ਮਾਂ, ਐਸੀ ਮੰਗ ਗੋਬਿੰਦ ਤੇ।
ਐਸੀ ਮਾਂ, ਐਸੀ ਮਾਂ, ਐਸੀ ਮੰਗ ਗੋਬਿੰਦ ਤੇ। ਐਸੀ ਮਾਂ, ਐਸੀ ਮਾਂ, ਐਸੀ ਮੰਗ ਗੋਬਿੰਦ ਤੇ।
ਐਸੀ ਮਾਂ, ਐਸੀ ਮਾਂ, ਐਸੀ ਮੰਗ ਗੋਬਿੰਦ ਤੇ।
ਐਸੀ ਮਾਂ, ਐਸੀ ਮਾਂ, ਐਸੀ ਮੰਗ ਗੋਬਿੰਦ ਤੇ। ਐਸੀ ਮਾਂ, ਐਸੀ ਮਾਂ, ਐਸੀ ਮੰਗ ਗੋਬਿੰਦ ਤੇ।
ਟਹਿਲ ਸੰਤਨ ਕੀ ਸੰਗ ਸਾਧੂ ਕਾ।
ਸੰਤਨ ਕੀ ਸੰਗ ਸਾਧੂ ਕਾ।
ਟਹਿਲ ਸੰਤਨ ਕੀ ਸੰਗ ਸਾਧੂ ਕਾ।
ਟਹਿਲ ਸੰਤਨ ਕੀ ਸੰਗ ਸਾਧੂ ਕਾ।
ਹਰਿ ਨਾਮਾ ਜਪ ਪਰਮ ਗਤੇ। ਹਰਿ ਨਾਮਾ ਜਪ ਪਰਮ ਗਤੇ।
ਹਰਿ ਨਾਮਾ ਜਪ ਪਰਮ ਗਤੇ। ਹਰਿ ਨਾਮਾ ਜਪ ਪਰਮ ਗਤੇ।
ਹਰਿ ਨਾਮਾ ਜਪ ਪਰਮ ਗਤੇ, ਹਰ ਨਾਮਾ ਜਪ ਪਰਮ ਗਤੇ।
ਹਰ ਨਾਮਾ ਜਪ ਪਰਮ ਗਤੇ।
ਐਸੀ ਮਾਂ, ਐਸੀ ਮਾਂ, ਐਸੀ ਮਾਂਗ ਗੋਬਿੰਦ ਤੇ।
ਐਸੀ ਮਾਂ, ਐਸੀ ਮਾਂ, ਐਸੀ ਮਾਂ ਗੋਬਿੰਦ ਤੇ।
ਐਸੀ ਮਾਂ, ਐਸੀ ਮਾਂ ਗੋਬਿੰਦ ਤੇ।
ਐਸੀ ਮਾਂ, ਐਸੀ ਮਾਂ, ਐਸੀ ਮਾਂ ਗੋਬਿੰਦ ਤੇ। ਐਸੀ
ਗੋਬਿੰਦ ਤੇ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰੂ ਜੀ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਸਵਾਓ, ਸਤਿਗੁਰਾਂ ਦੀ ਨਿੱਘੀ ਮਿੱਠੀ ਗੋਦ ਦਾ ਆਨੰਦ ਮਾਣਦੇ ਹੋਏ ਸ਼੍ਰੀਮਾਨ Sant Baba ਕਿਰਪਾ Singh ਜੀ ਮਹਾਰਾਜ ਤਿਨਾਂ ਦੀ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਹੋ ਕਰਕੇ ਮਹਾਂਪੁਰਖਾਂ ਦੇ ਉਦਮ ਉਪਰਾਲੇ ਦਾ ਸਦਕਾ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਬਣਾ ਰਹੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਸਾਡਾ ਤੁਹਾਡਾ ਸਾਰਿਆਂ ਦਾ ਇੱਥੇ ਆਉਣਾ ਬਹਿਣਾ ਪ੍ਰਵਾਨ ਹੋਵੇ, ਗਾਵਿਆ ਸੁਣਿਆ ਪ੍ਰਵਾਨ ਚੜ ਜਾਏ। ਸਦੇ ਆਪਾਂ ਮਾਲਕ ਦੇ ਦਰ ਘਰ ਆਉਂਦੇ ਆ, ਕੋਈ ਨਾ ਕੋਈ ਮੰਗ ਲੈ ਕਰਕੇ, ਕੋਈ ਨਾ ਕੋਈ ਇੱਛਾ ਰੱਖ ਕੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਆ। ਕੋਈ ਸ਼ਰੀਰਾਂ ਦੀ ਚੜ੍ਹਦੀ ਕਲਾ ਤੰਦਰੁਸਤੀ ਲਈ ਬੇਨਤੀਆਂ ਕਰਦਾ, ਕੋਈ ਸੰਸਾਰੀ ਅਹੁਦੇ ਰੁਤਬਿਆਂ ਦੀ ਮੰਗ ਮਹਾਰਾਜ ਦੇ ਚਰਨਾਂ 'ਚੋਂ ਕਰਦਾ, ਕੋਈ ਵਿਦੇਸ਼ ਯਾਤਰਾ ਲਈ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰਦਾ। ਪਰ ਸਭ ਤੋਂ ਵੱਡੀ ਮੰਗ ਮਹਾਰਾਜ ਨੇ ਸਾਨੂੰ ਮੰਗਣਾ ਸਿਖਾਇਆ ਵੀ ਐਸੀ ਮੰਗ ਗੋਬਿੰਦ ਤੇ ਟਹਿਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ। ਮੰਗੀਏ ਤੇ ਮਾਲਕ ਦੇ ਚਰਨਾਂ 'ਚੋਂ ਸਤਿਪੁਰਖਾਂ ਦੀ ਸੰਗਤ ਮੰਗੀਏ, ਕਿਉਂਕਿ ਰੱਬ ਦੇ ਪਿਆਰੇ ਉਹਦੇ ਦਰ ਘਰ ਦੇ ਵਿਚੋਲੇ ਬਣ ਕੇ ਸਾਨੂੰ ਜਿਉਣਾ ਸਿਖਾਉਂਦੇ ਆ, ਜੀਵਨ ਜਾਂਚ ਸਿਖਾਉਂਦੇ ਆ, ਜੀਵਨ ਦੇ ਅਸਲ ਮਕਸਦ ਨਾਲ ਪ੍ਰਯੋਜਨ ਨਾਲ ਜੋੜਦੇ ਆ। ਭਗਤ ਕਬੀਰ Sahib ਦੇ ਜੀਵਨ ਦਾ ਤਜਰਬਾ ਹੈ, ਕਹਿੰਦੇ ਸੰਗਤ ਕਰੀਐ ਸਾਧ ਕੀ, ਕਿਉਂ ਕਰਨੀ ਹੈ ਅੰਤ ਕਰੈ ਨਿਰਬਾਹ, ਸਾਗਤ ਸੰਗ ਨਾ ਕੀਜੀਐ ਜਾਤੇ ਹੋਏ ਬਿਨਾਹ।
ਬਿਨਾ।
ਕਿੰਨੀ ਰੱਬ ਰੰਗੀਆਂ ਰੂਹਾਂ ਨੇ ਆਪੋ ਆਪਣਾ ਅਨੁਭਵ ਆਪ ਜੀ ਦੇ ਸਾਹਮਣੇ ਪੇਸ਼ ਕੀਤਾ ਹੈ। Baba Ranjit Singh ਜੀ ਮਹਾਰਾਜ ਢੀਂਗੇ ਵਾਲੇ ਮਹਾਂਪੁਰਖ ਸਤਪੁਰਖਾਂ ਦੀ ਸੰਗਤ ਕੀਤੀ, ਮਹਾਂਪੁਰਖਾਂ ਦੀ ਵਡਿਆਈ ਦੇ ਕਿੰਨੇ ਹੀ ਬਚਨ ਸਰਵਣ ਕੀਤੇ ਨੇ। ਜਿੰਨਾ ਜਿੰਨਾ ਕਿਸੇ ਨੇ ਮਹਾਂਪੁਰਖਾਂ ਦੀ ਸੰਗਤ ਦਾ ਆਨੰਦ ਮਾਣਿਆ, ਆਪੋ ਆਪਣਾ ਅਨੁਭਵ, ਆਪੋ ਆਪਣਾ ਅਹਿਸਾਸ ਸਾਰਿਆਂ ਨੇ ਸਾਹਮਣੇ ਰੱਖੇ ਆ ਸੰਗਤ ਦੇ। ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ Sahib ਕਹਿੰਦੇ, ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੈ ਤੇਥਾ ਬਖਿਆਨੈ।
ਵੇਦ ਨਾ
ਮਹਾਂਪੁਰਖਾਂ ਦੀ ਮਹਿਮਾ ਇੰਨੀ ਕੁ ਉੱਚੀ ਸੁੱਚੀ ਹੁੰਦੀ ਹੈ, ਇਹ ਤਾਂ ਵੇਦਾਂ ਸ਼ਾਸਤਰਾਂ ਤੋਂ ਕਥਨ ਨਹੀਂ ਕੀਤੀ ਜਾ ਸਕਦੀ। ਬਸ ਜਿੰਨਾ ਜਿੰਨਾ ਕਿਸੇ ਨੇ ਸੁਣਿਆ, ਵੇਖਿਆ, ਆਨੰਦ ਮਾਣਿਆ, ਅਸੀਂ ਓਨਾ ਕੁ ਬਿਆਨ ਕਰ ਸਕਦੇ ਹਾਂ। ਸਤਿਪੁਰਖਾਂ ਦੀ ਵਡਿਆਈ ਕਰਦੇ ਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਐ ਦੁਨੀਆਦਾਰੋ, ਰੋਜ਼ ਹੀ ਕੁਛ ਨਾ ਕੁਛ ਅਸੀਂ ਮੰਗਦੇ ਹਾਂ ਮਹਾਰਾਜ ਦੇ ਚਰਨਾਂ ਵਿੱਚੋਂ। ਕਈ ਤਰ੍ਹਾਂ ਦੇ ਮੰਗਤੇ ਮਹਾਰਾਜ ਦੇ ਚਰਨਾਂ ਚ ਆਉਂਦੇ ਆ। ਚਾਰ ਪਦਾਰਥ ਜੇ ਕੋ ਮੰਗੈ, ਧਰਮ, ਅਰਥ, ਕਾਮ ਔਰ ਮੋਕਸ਼। ਅਸੀਂ ਸਦੀ ਮੰਗਦੇ ਹਾਂ ਮਹਾਰਾਜ ਦੇ ਚਰਨਾਂ ਚੋਂ, ਕਿੱਥੋਂ ਮਿਲ ਜਾਏਗਾ? ਸਾਧ ਜਨਾਂ ਕੇ ਸੇਵਾ ਲਾਗੈ। ਜੇ ਕੋ ਆਪਣਾ ਦੁੱਖ ਮਿਟਾਵੇ, ਜੇ ਕਹਿੰਦਾ ਮੇਰੇ ਤਨ ਦੇ ਮੇਰੇ ਮਨ ਦੇ ਕਲੇਸ਼ ਕੱਟੇ ਜਾਣ, ਹਰ ਹਰ ਨਾਮ ਹਿਰਦੈ ਸਦ ਗਾਵੇ, ਨਾਮ ਜਪਿਆ ਕਰ। ਕੌਣ ਜਪਾਏਗਾ? Sant ਜਪਾਵੇ ਨਾਮ।
ਨਾਮ।
ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗ ਤੇ ਹਉਮੈ ਸੁਰ।
ਹਉਮੈ
ਸੰਸਾਰ ਵਿੱਚ ਵਡਿਆਈ ਚਾਹੁੰਦਾ, ਮਾਣ ਖੱਟਣਾ ਚਾਹੁੰਦਾ, ਹਉਮੈ ਹੰਕਾਰ ਦਾ ਤਿਆਗ ਕਰਦੇ। ਕੌਣ ਦੱਸੇਗਾ ਤਿਆਗ ਕਰਨਾ? ਜਿਨ੍ਹਾਂ ਨੇ ਸੰਸਾਰੀ ਰਸ ਤਿਆਗੇ ਨੇ। ਸੰਤਨ ਅਵਰ ਨਾ ਕਾਹੂ ਜਾਨੀ, ਬੇਪਰਵਾਹ ਸਦਾ ਰੰਗ ਹਰ ਕੇ ਜਾ ਕੋ ਪਾਖ ਸੁਆਮੀ।
ਸਦਾ
ਸਾਲਾਂ ਬੱਧੀ ਸਮਾਂ ਜਿਵੇਂ ਬਾਬਾ Narayan Singh ਮਹਾਰਾਜ ਨੇ ਟਿੱਬਿਆਂ ਦੇ ਵਿੱਚ ਬਹਿ ਕੇ ਸੰਸਾਰੀ ਰਸ ਤਿਆਗ ਕੇ ਮਾਲਕ ਦੀ ਇਬਾਦਤ ਬੰਦਗੀ ਵਿੱਚ ਜੁੜ ਕਰਕੇ ਆ ਮਰਤਬੇ ਹਾਸਲ ਕੀਤੇ, ਸਾਨੂੰ ਜਿਉਣਾ ਸਿਖਾਉਂਦੇ ਐ ਕਿਵੇਂ ਸੰਸਾਰ ਵਿੱਚ ਵਡਿਆਈ ਖੱਟੀ ਦੀ ਹੈ। ਇਸ ਯੁੱਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ।
ਨਾਮ
ਨਾਮ ਜਪਣੇ ਕਰਕੇ ਸੋਭਾ ਹੋਣੀ ਹੈ, ਸੰਸਾਰੀ ਅਹੁਦਿਆਂ ਰੁਤਬਿਆਂ ਕਰਕੇ ਨਹੀਂ। ਜੇ ਕੋਈ ਜਨਮ ਮਰਨ ਤੇ ਡਰੈ, ਜੇ ਕਹਿੰਦੇ ਜਨਮ ਮਰਨ ਤੋਂ ਨਿਜਾਤ ਚਾਹੁੰਦਾ ਹੈ, ਮੁਕਤੀ ਚਾਹੁੰਦਾ ਹੈ, ਸਾਧ ਜਨਾਂ ਕੇ ਸ਼ਰਣੀ ਪਰੈ, ਕਿਉਂਕਿ ਉਹਨਾਂ ਨੂੰ ਇਹ ਮਰਤਬੇ ਹਾਸਲ ਨੇ ਵੀ ਜਨਮ ਮਰਨ ਦੁਹੂ ਮੈਂ ਨਾਹੀ। ਜਨ ਪਰ ਉਪਕਾਰੀ ਆਏ, ਇਹ ਸੰਗਤ ਵਿੱਚੋਂ ਰੰਗਤ ਚੜ੍ਹੇਗੀ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਕੈ ਬਲ ਬਲ ਜਾਸਾ।
ਬਲ ਬਲ
ਜਿਹਨੂੰ ਮਾਲਕ ਦੇ ਦਰਸ਼ਨ ਦਿਦਾਰਿਆਂ ਦੀ ਅਭਿਲਾਸ਼ਾ ਪੈਦਾ ਹੋ ਜੇ, ਉਹਨਾਂ ਤੋਂ ਤੇ ਸਤਿਗੁਰੂ ਜੀ ਕਹਿੰਦੇ ਮੈਂ ਵੀ ਬਲਿਹਾਰ ਜਾਂਦਾ। ਇਹ ਜੀਵਨ ਜਾਂਚ, ਇਹ ਮੰਗਣਾ, ਐਸਾ ਜੀਵਨ ਜਿਉਣਾ ਕੌਣ ਸਿਖਾਉਣਗੇ? ਸੰਗਤ ਕਰੀਐ ਸਾਧ ਕੀ।
ਸਾਧ
ਉਹ ਆਪ ਜਪਦੇ ਤੇ ਸਾਨੂੰ ਜਪਾਉਣਗੇ। RAM ਜੋ ਦਾਤਾ ਮੁਕਤ ਕੋ Sant ਜਪਾਵੈ ਨਾਮ।
ਨਾਮ।
ਇਸ ਕਰਕੇ ਮਹਾਰਾਜ ਨੇ ਥਾਂ ਥਾਂ ਤੇ ਕਿਹਾ, ਜਪਣ ਵਾਲਿਆਂ ਦੀ ਸੰਗਤ ਕਰਿਆ ਕਰ, ਜਪਾਉਣ ਵਾਲਿਆਂ ਦੀ ਸੰਗਤ ਕਰਿਆ ਕਰ, ਇੱਕ ਸਵਾਸ ਵੀ ਤੇਰਾ ਬਿਰਥਾ ਨਹੀਂ ਜਾਣਾ ਚਾਹੀਦਾ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ।
ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਦਮ ਦਮ ਸਦਾ ਸਮਾਲਦਾ, ਦਮ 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 ਸਦਾ ਸਮਾਲਦਾ, ਦਮ ਨ ਬਿਰਥਾ ਜਾਏ। ਦਮ ਦਮ ਸਦਾ ਸਮਾਲਦਾ, ਦਮ ਨ ਬਿਰਥਾ ਜਾਏ। ਦਮ ਦਮ ਸਦਾ ਸਮਾਲਦਾ, ਦਮ ਨ ਬਿਰਥਾ ਜਾਏ। ਦਮ ਨ ਬਿਰਥਾ ਜਾਏ, ਦਮ ਨਾ ਬਿਰਥਾ ਜਾਏ। ਦਮ ਨ ਬਿਰਥਾ ਜਾਏ, ਦਮ ਨਾ ਬਿਰਥਾ ਜਾਏ। ਜਾਏ, ਦਮ ਨਾ ਬਿਰਥਾ ਜਾਏ। ਦਮ ਨ ਬਿਰਥਾ ਜਾਏ, ਦਮ ਨਾ ਬਿਰਥਾ ਜਾਏ। ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ। ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ। ਜਨਮ ਮਰਨ ਕਾ ਪਾ ਗਿਆ, ਜੀਵਨ ਪਦਵੀ ਪਾਏ। ਜਨਮ ਮਰਨ ਕਾ ਪਾ ਗਿਆ, ਜੀਵਨ ਪਦਵੀ ਪਾਏ। ਜਨਮ ਮਰਨ ਕਾ ਪਾ ਗਿਆ, ਜੀਵਨ ਪਦਵੀ ਪਾਏ। ਦਮ ਦਮ ਸਦਾ ਸਮਾਲਦਾ, ਦਮ ਨ ਬਿਰਥਾ ਜਾਏ। ਦਮ ਸਦਾ ਸਮਾਲਦਾ, ਦਮ ਨ ਬਿਰਥਾ ਜਾਏ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ।
ਆਓ ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਤੁਹਾਨੂੰ ਸਾਰਿਆਂ ਨੂੰ ਸਾਧੂ ਦਾ ਸੰਗ, ਨਾਮ ਦਾ ਰੰਗ ਬਖਸ਼ਿਸ਼ ਕਰਕੇ ਨਵਾਜਣ। ਸਮੁੱਚੇ ਰੂਪ ਦੇ ਵਿੱਚ ਸਾਰੀ ਸਤਿਪੁਰਖਾਂ ਦਾ, ਸਾਰੀ ਸੰਗਤ ਦਾ, ਸਤਿਗੁਰਾਂ ਦਾ ਕੋਟਾਨ ਕੋਟ ਕਰਕੇ ਧੰਨਵਾਦ ਹੈ, ਜਿਨ੍ਹਾਂ ਨੇ ਨਿਮਾਣਿਆਂ ਨੂੰ ਗੁਣੀ ਜਨ ਲੋਕਾਂ ਦੀ ਸਟੇਜ ਤੋਂ ਨਿਮਾਣ ਬਖਸ਼ਿਆ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।